ਥਾਣਾ ਅਜਨਾਲਾ ਦੇ ਨਾਲ ਲੱਗਦੇ ਪਿੰਡ ਲੱਖੂਵਾਲ ਦੇ ਇੱਕ ਨੌਜਵਾਨ ਅਤੇ ਤਿੰਨ ਮਹਿਲਾਵਾਂ ਦੇ ਵੱਲੋਂ ਸਕੂਲ ਜਾ ਰਹੀ ਵਿਦਿਆਰਥਣ ਨੂੰ ਆਪਣੇ ਘਰ ਲਿਜਾ ਕੇ ਉਸ ਦੇ ਕੱਪੜੇ ਉਤਾਰ ਕੇ ਅਸ਼ਲੀਲ ਫੋਟੋਆਂ ਖਿੱਚਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਤੇ ਇੰਸਪੈਕਟਰ ਸੁਨੀਲ ਲਤਾ ਨੇ ਕਿਹਾ ਕਿ ਪੀੜਤ ਲੜਕੀ ਨੇ ਪੁਲਿਸ ਨੂੰ ਬਿਆਨ ਦਿੱਤਾ ਹੈ ਕਿ ਉਸ ਦੇ ਭਰਾ ਦੇ ਇਹਨਾਂ ਦੀ ਲੜਕੀ ਦੇ ਨਾਲ ਪ੍ਰੇਮ ਸੰਬੰਧ ਸਨ, ਜਿਸ ਦੀ ਰੰਜਿਸ਼ ਨੂੰ ਲੈ ਕੇ ਇਹਨਾਂ ਮਹਿਲਾਵਾਂ ਦੇ ਵੱਲੋਂ ਉਸ ਨੂੰ ਸਕੂਲ ਜਾਂਦੀ ਤੋਂ ਘਰ ਆਪਣੇ ਖਿੱਚ ਕੇ ਲਿਜਾਇਆ ਗਿਆ ਅਤੇ ਇਹਨਾਂ ਮਹਿਲਾਵਾਂ ਦੇ ਵੱਲੋਂ ਇੱਕ ਕਮਰੇ ਦੇ ਵਿੱਚ ਲਿਜਾ ਕੇ ਉਸ ਦੇ ਕੱਪੜੇ ਉਤਾਰ ਕੇ ਉਸ ਦੀਆਂ ਅਸ਼ਲੀਲ ਫੋਟੋਆਂ ਖਿੱਚੀਆਂ ਗਈਆਂ ਅਤੇ ਇਸ ਸੰਬੰਧ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਚਾਰ ਦੋਸ਼ੀਆਂ ਦੇ ਵਿੱਚੋਂ ਤਿੰਨ ਮਹਿਲਾਵਾਂ ਅਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਸਾਨੂੰ ਇੱਕ ਨਾ ਅੱਜ ਲੱਖੂਵਾਲ ਅਜਨਾਲਾ ਤੋਂ ਨਾ ਇੱਕ ਸਾਨੂੰ ਸੂਚਨਾ ਮਿਲੀ ਸੀ। ਉਹਦੇ ਸੰਬੰਧ 'ਚ ਇੱਕ ਲੜਕੀ ਨੇ ਆਣ ਕੇ ਸਾਨੂੰ ਬਿਆਨ ਦਿੱਤੇ ਅਤੇ ਬਿਆਨ ਦਿੱਤੇ ਅਤੇ ਉਹ ਲੜਕੀ ਕਹਿ ਰਹੀ ਸੀ ਕਿ ਮੈਂ ਸਕੂਲੇ ਸਵੇਰੇ ਪੈਦਲ ਜਾ ਰਹੀ ਸੀ ਅਤੇ ਉਹ ਸੰਦੀਪ ਸਿੰਘ ਅਤੇ ਉਹਦੇ ਹਰਪ੍ਰੀਤ ਕੌਰ ਨੇ ਉਹਨੂੰ ਫੜ ਕੇ ਘਰੋਂ ਖਿੱਚ ਕੇ ਘਰੋਂ ਲੈ ਗਏ। ਘਰ ਦੇ ਇੱਕ ਬੰਦ ਕਮਰੇ ਸੰਦੀਪ ਛੱਡ ਗਿਆ ਅਤੇ ਉਹਨੂੰ ਬੰਦ ਕਮਰੇ 'ਚ ਕਰ ਦਿੱਤਾ। ਉੱਥੇ ਇੱਕ ਬੰਦ ਕਮਰੇ ਵਿੱਚ ਇੱਕ ਸ- ਹੈਗੀ ਸੀ ਦਲਬੀਰ ਕੌਰ ਪੁੱਤਰੀ ਕਸ਼ਮੀਰ ਸਿੰਘ, ਹਰਪ੍ਰੀਤ ਕੌਰ ਉਰਫ ਹੈਪੀ ਅਤੇ ਸੁਨੀਤਾ ਉਰਫ ਗੁਰਿੰਦਰ ਕੌਰ। ਇਹਨਾਂ ਨੇ ਜਿਹੜੀ ਹੈਪੀ ਸੀ ਉਹਨੇ ਉਹਦੇ ਦੇ ਕੱਪੜੇ ਉਤਾਰੇ ਅਤੇ ਉਹਦੀਆਂ ਸਨੈਪਸ ਕੀਤੀਆਂ ਅਤੇ ਅਸੀਂ ਉਸ ਮਾਮਲਾ ਦਰਜ ਕਰ ਲਿਆ ਉਹਦੇ ਬਿਆਨ ਦੇ ਤਹਿਤ ਤੇ ਅਤੇ ਬਾਕੀ ਜੋ ਕਾਰਵਾਈ ਗ੍ਰਿਫਤਾਰੀ ਕੀਤੀ ਜੀ।
ਗ੍ਰਿਫਤਾਰੀ ਕੀਤੀ ਗਈ? ਕੋਈ ਪਤਾ ਲੱਗਾ ਵੀ ਇਹਨਾਂ ਸਾਰਾ ਦਾ ਕਿਉਂ ਕੀਤਾ, ਵਜ੍ਹਾ ਰੰਜਿਸ਼ ਕੀ ਰਹੀ ਹੈ?
ਅਸਲ 'ਚ ਉਹਨਾਂ ਦੇ ਨਾਲ ਉਹਦੀ ਸਿਸਟਰ ਦੇ ਜਿਹੜੀ ਹੈਗੀ ਸੀ ਨਾ ਲੜਕੇ ਦੀ, ਉਹਦੀ ਹੈਪੀ ਦੀ ਜਿਹੜੀ ਸਿਸਟਰ ਸੀ, ਉਹਦੇ ਨਾਲ ਉਹਦੇ ਨਾਲ ਲੜਕੀ ਦੇ ਭਰਾ ਦੇ ਕੋਈ ਸ- ਪ੍ਰੇਮ ਸੰਬੰਧ ਸੀ, ਜਿਹਦੇ ਘਰੇ ਰੰਜਿਸ਼ ਨਾਲ ਸਭ ਕੁਛ ਹੋਇਆ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜੀ ਹੁਣ?
ਅਸੀਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ।
ਤੇ ਕੀ ਉਹਨਾਂ ਕੋਲ ਰਿਮਾਂਡ ਲੈ ਕੇ ਪੇਸ਼ ਕੀਤਾ ਗਿਆ ਜੀ?
ਅਦਾਲਤ 'ਚ ਪੇਸ਼ ਕੀਤਾ ਜਾਵੇ।
ਹਾਂ, ਅਦਾਲਤ ਪੇਸ਼ ਕੀਤਾ ਜਾਏਗਾ ਉੱਥੇ ਜੋ ਹੋਏਗਾ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।